ਪੰਜਾਬ ਵਿੱਚ ਕਿਸਾਨ, ਮਜ਼ਦੂਰ ਅਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਕੇਂਦਰ ਅਤੇ ਰਾਜ ਸਰਕਾਰ ਦੀਆਂ ਨੀਤੀਆਂ ਖਿਲਾਫ ਸੰਘਰਸ਼ ਦਾ ਕੀਤਾ ਵੱਡਾ ਐਲਾਨ। ਜਨਤਕ ਜਥੇਬੰਦੀਆਂ ਵੱਲੋਂ ਬਿਜਲੀ ਸੋਧ ਬਿੱਲ 2023, ਨਵੇਂ ਕਿਰਤ ਕਾਨੂੰਨ ਅਤੇ ਜਨਤਕ ਅਦਾਰਿਆਂ ਦੇ ਨਿੱਜੀਕਰਨ ਦਾ ਸਖਤ ਵਿਰੋਧ ਕਰਦਿਆਂ ਇਹਨਾਂ ਨੂੰ ਤੁਰੰਤ ਰੱਦ ਕਰਨ ਦੀ ਮੰਗ ਕੀਤੀ ਗਈ। ਪੰਜਾਬ ਅੰਦਰ ਸਰਕਾਰੀ ਜਾਇਦਾਦਾਂ ਵੇਚਣ ਦੇ ਫੈਸਲੇ ਨੂੰ ਵੀ ਵਾਪਸ ਲੈਣ ਦੀ ਕੀਤੀ ਗਈ ਮੰਗ। ਜਥੇਬੰਦੀਆਂ ਨੇ ਕਿਹਾ ਕਿ ਸਾਰੇ ਸਰਕਾਰੀ ਅਦਾਰਿਆਂ ਵਿੱਚ ਠੇਕਾ ਭਰਤੀ ਪ੍ਰਣਾਲੀ ਖਤਮ ਕਰਕੇ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਨਾਲ ਹੀ ਭਾਰਤ ਅਮਰੀਕਾ ਮੁਕਤ ਵਪਾਰ ਸਮਝੌਤੇ ਤੋਂ ਖੇਤੀ ਖੇਤਰ ਨੂੰ ਬਾਹਰ ਰੱਖਣ ਦੀ ਵੀ ਮੰਗ ਰੱਖੀ ਗਈ। ਬੂਟਾ ਸਿੰਘ ਬੁਰਜਗਿੱਲ ਨੇ ਐਲਾਨ ਕੀਤਾ ਕਿ ਜੇਕਰ ਕੇਂਦਰ ਸਰਕਾਰ ਬਿਜਲੀ ਬਿੱਲ ਲੈ ਕੇ ਆਉਂਦੀ ਹੈ ਤਾਂ ਪੂਰੇ ਪੰਜਾਬ ਵਿੱਚ ਰੇਲ ਰੋਕੋ ਅਤੇ ਟੋਲ ਪਲਾਜ਼ਾ ਰੋਕੋ ਮੁਹਿੰਮ ਚਲਾਈ ਜਾਵੇਗੀ। ਮਾਨਸਾ, ਫਰੀਦਕੋਟ, ਜਲੰਧਰ ਅਤੇ ਰਾਜਪੁਰਾ ਵਿੱਚ ਵੱਡੇ ਐਕਸ਼ਨਾਂ ਦਾ ਐਲਾਨ ਕੀਤਾ ਗਿਆ ਹੈ। ਹਰਿੰਦਰ ਸਿੰਘ ਲੱਖੋਵਾਲ ਨੇ ਪੰਜਾਬ ਸਰਕਾਰ ਦੀ ਚੁੱਪੀ ਤੇ ਸਵਾਲ ਉਠਾਉਂਦਿਆਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੂੰ ਬਿਜਲੀ ਬਿੱਲ ਅਤੇ ਸੀਡ ਬਿੱਲ ਬਾਰੇ ਸਮੇਂ ਸਿਰ ਸਟੈਂਡ ਨਹੀਂ ਦਿੱਤਾ ਗਿਆ ਤਾਂ ਹੀ ਲੋਕਾਂ ਦਾ ਵਿਰੋਧ ਪੰਜਾਬ ਸਰਕਾਰ ਖਿਲਾਫ ਉੱਭਰ ਰਿਹਾ ਹੈ। ਰਮਿੰਦਰ ਸਿੰਘ ਪਟਿਆਲਾ ਨੇ ਕਿਹਾ ਕਿ ਬਿਜਲੀ ਬਿੱਲ ਸ਼ਹਿਰੀ ਅਤੇ ਪੇਂਡੂ ਦੋਹਾਂ ਖਪਤਕਾਰਾਂ ਨੂੰ ਪ੍ਰਭਾਵਿਤ ਕਰੇਗਾ, ਜਦਕਿ ਬਿਜਲੀ ਬਿੱਲ ਖੇਤੀ ਨੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਦੀ ਕੋਸ਼ਿਸ਼ ਹੈ। ਮੀਟਿੰਗ ਦੌਰਾਨ ਕਈ ਵੱਡੇ ਮਤੇ ਵੀ ਪਾਸ ਕੀਤੇ ਗਏ ਹਨ, ਜੋ ਕਿ ਰਾਜਸਥਾਨ ਵਿੱਚ ਕਿਸਾਨਾਂ ਤੇ ਜ਼ਬਰ ਦੀ ਨਿੰਦਾ ਕੀਤੀ ਗਈ, ਪੀਆਰਟੀਸੀ ਠੇਕਾ ਕਰਮਚਾਰੀਆਂ ਦੀ ਰਿਹਾਈ ਦੀ ਮੰਗ ਕੀਤੀ ਗਈ, ਉੜੀਸਾ ਅਤੇ ਐਸਕੇਐਮ ਆਗੂ ਸਤਿਆਵਾਨ ਦੀ ਗ੍ਰਿਫਤਾਰੀ ਦੀ ਨਿੰਦਾ ਕੀਤੀ ਗਈ। ਕੌਮੀ ਸਿੱਖਿਆ ਨੀਤੀ 2020 ਅਤੇ ਯੂਜੀਸੀ ਦੇ ਢਾਂਚੇ ਵਿੱਚ ਤਬਦੀਲੀ ਵਾਪਸ ਲਿਆਉਣ ਦੀ ਮੰਗ ਵੀ ਸ਼ਾਮਲ ਹੈ। ਜਥੇਬੰਦੀਆਂ ਨੇ ਐਲਾਨ ਕੀਤਾ ਕਿ ਦਸੰਬਰ ਅੰਤ ਤੋਂ ਜਨਵਰੀ ਤੱਕ ਟਰੈਕਟਰ ਮਾਰਚ, ਮੋਟਰਸਾਈਕਲ ਮਾਰਚ, ਪੈਦਲ ਮਾਰਚ ਅਤੇ ਧਰਨੇ ਮੁਜ਼ਾਹਰੇ ਕੀਤੇ ਜਾਣਗੇ ਤੇ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਮੀਡੀਆ ਕਰਮੀਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਤੇ ਅੱਜ ਸਾਥੀਓ, ਸਾਡੀ ਜਿਹੜੀ ਸੰਯੁਕਤ ਕਿਸਾਨ ਮੋਰਚਾ ਤੇ ਪੰਜਾਬ ਦੀਆਂ 57 ਜਿਨ੍ਹਾਂ 'ਚ ਇੱਥੇ ਹਾਜ਼ਰ ਨੇ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ, ਤਿੰਨ ਦੇ ਸਾਨੂੰ ਸਹਿਮਤੀ ਪੱਤਰ ਆਏ ਨੇ। 60 ਜਥੇਬੰਦੀਆਂ ਨੇ ਜਿਹੜੀਆਂ ਅਵਾਮੀ ਖੇਤਰ ਦੀਆਂ ਜਥੇਬੰਦੀਆਂ ਨੇ, ਵੱਖ-ਵੱਖ ਉਹਨਾਂ ਨਾਲ ਵਰਗਾਂ ਨਾਲ ਜੁੜੀਆਂ ਹੋਈਆਂ ਨੇ। ਉਹ ਸਾਰੀਆਂ ਨੇ ਜਿਹੜਾ ਹੈ ਬਿਜਲੀ ਬਿੱਲ ਖਾਸ ਕਰਕੇ ਹੋਰ ਬਹੁਤ ਸਾਰੀਆਂ ਮੰਗਾਂ ਤੇ ਸਾਡੀ ਸਹਿਮਤੀ ਬਣੀ ਹੈ। ਉਹਦੇ ਤੇ ਵਿਚਾਰਾਂ ਕਰਨ ਤੋਂ ਬਾਅਦ ਅਸੀਂ ਅੱਜ ਜਿਹੜਾ ਹੁਣ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹਦੇ ਵਿੱਚ ਕੀ ਅਸੀਂ ਨੇ ਐਕਸ਼ਨ ਪਲਾਨ ਕੀਤੇ ਨੇ, ਉਹਨਾਂ ਦੇ ਸਾਥੀ ਮੈਂ ਵਾਰ-ਵਾਰ ਜ਼ਿਕਰ ਕਰੂੰਗਾ, ਉਹ ਜਾਣਕਾਰੀ ਦੇਣਗੇ। ਅੱਜ ਮੈਂ ਪ੍ਰਧਾਨਗੀ ਮੰਡਲ ਜਿਹੜਾ ਅੱਜ ਦੀ ਮੀਟਿੰਗ ਦੀ ਪ੍ਰਧਾਨਗੀ ਹੈ, ਉਹਦੇ ਵਿੱਚ ਸਰਦਾਰ ਸਾਥੀ ਜੋਗਿੰਦਰ ਸਿੰਘ ਜੀ ਉਗਰਾਹਾਂ, ਸਰਦਾਰ ਆਪਣਾ ਲੱਖੋਵਾਲ ਸਾਹਿਬ ਔਰ ਬੂਟਾ ਸਿੰਘ ਜੀ ਬੁਰਜਗਿੱਲ, ਰਮਿੰਦਰ ਸਿੰਘ ਜੀ ਪਟਿਆਲਾ, ਬਿੰਦਰ ਸਿੰਘ ਜੀ ਗੋਲੇਵਾਲ ਔਰ ਤੇਜਿੰਦਰ ਸਿੰਘ ਜੀ ਰਾਜੇਵਾਲ, ਖੁਦ ਮੈਂ ਬਲਦੇਵ ਸਿੰਘ ਨਿਹਾਲਗੜ੍ਹ। ਸੱਤ ਮੈਂਬਰੀ ਜਿਹੜੀ ਹੈ ਸਾਡੀ ਆਗੂਆਂ ਦੀ ਜਿਹੜੀ ਟੀਮ ਹੈ, ਉਹਨੇ ਅੱਜ ਦੀ ਇਸ ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ। ਸੋ ਮੈਂ ਹੁਣ ਸਭ ਤੋਂ ਪਹਿਲਾਂ ਅੱਗੇ ਨਾ ਜਾਂਦਾ ਹੋਇਆ ਮੈਂ ਜੋਗਿੰਦਰ ਸਿੰਘ ਜੀ ਉਗਰਾਹਾਂ ਨੂੰ ਕਹੂੰਗਾ ਕਿ ਉਹ ਆਪਣਾ ਮੰਗਾਂ ਨੇ ਜਿਹੜੀਆਂ ਸਾਡੀਆਂ ਅੱਜ ਦੀਆਂ, ਉਹਨਾਂ ਨੂੰ ਪੇਸ਼ ਕਰਨ।
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਅਸੀਂ ਬਿਜਲੀ ਬਿੱਲ 2025 ਦੇ ਵਿਰੋਧ 'ਚ ਇੱਥੇ ਇਕੱਤਰ ਹੋਏ ਹਾਂ, ਕਿਉਂਕਿ ਇਹ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਵੱਖ-ਵੱਖ ਤਰ੍ਹਾਂ ਦੇ ਅਟੈਕ ਸਾਰੇ ਅਦਾਰਿਆਂ 'ਤੇ ਆ ਰਹੇ ਨੇ। ਇਹ ਜਿਹੜੀ ਸਾਡੀ ਮੀਟਿੰਗ ਹੈ, ਇੱਕ ਇਤਿਹਾਸਕ ਮੀਟਿੰਗ ਵਜੋਂ ਦੇਖੀ ਜਾ ਸਕਦੀ ਹੈ, ਕਿਉਂਕਿ ਪਹਿਲੀ ਵਾਰ ਇੰਨੀਆਂ ਜਥੇਬੰਦੀਆਂ ਇਸ ਇਸ਼ੂ ਦੇ ਉੱਤੇ ਇਕੱਠੀਆਂ ਹੋ ਕੇ ਸੰਘਰਸ਼ ਕਰਨ ਦਾ ਫੈਸਲਾ ਕਰ ਰਹੀਆਂ ਨੇ। ਉਹਦੇ 'ਚੋਂ ਕੁਝ ਮੰਗਾਂ ਛਾਂਟੀਆਂ ਨੇ ਅਸੀਂ। ਪਹਿਲੀ ਮੰਗ ਹੈ ਵੀ ਬਿਜਲੀ ਸੋਧ ਬਿੱਲ 2025 ਰੱਦ ਕਰੋ, ਬਿਜਲੀ ਖੇਤਰ ਅੰਦਰ ਨਿੱਜੀ ਕਾਰੋਬਾਰੀ ਕੰਪਨੀਆਂ ਦੇ ਦਾਖਲੇ 'ਤੇ ਰੋਕ ਲਾਓ, ਇਹਨਾਂ ਦੇ ਦਾਖਲੇ 'ਤੇ ਹੁਣ ਤੱਕ ਚੁੱਕੇ ਸਾਰੇ ਕਦਮ ਵਾਪਸ ਲਓ, ਪਹਿਲੀ। ਅਤੇ ਦੂਜੀ ਹੈ ਬੀਜ ਬਿੱਲ 2025 ਰੱਦ ਕਰੋ। ਤੀਜੀ, ਨਵੇਂ ਕਿਰਤ ਕੋਡ ਰੱਦ ਕਰੋ। ਚੌਥੀ ਹੈ ਪੰਜਾਬ ਅੰਦਰ ਸਰਕਾਰੀ ਜਾਇਦਾਦਾਂ ਵੇਚਣ ਦੇ ਫੈਸਲੇ ਰੱਦ ਕਰੋ, ਭਾਵੇਂ ਉਹ ਕਿਸੇ ਵੀ ਖੇਤਰ ਦੀਆਂ ਨੇ। ਪੰਜਵੀਂ ਹੈ ਜਨਤਕ ਅਦਾਰਿਆਂ ਦੇ ਨਿੱਜੀਕਰਨ, ਪੰਚਾਇਤੀਕਰਨ ਅਤੇ ਕਾਰਪੋਰੇਟ ਕਰਨ ਦੀ ਨੀਤੀ ਰੱਦ ਕਰੋ। ਇਹਨਾਂ ਅਦਾਰਿਆਂ 'ਚ ਨਿੱਜੀ ਕੰਪਨੀਆਂ ਦੇ ਦਾਖਲੇ ਦੇ ਸਾਰੇ ਕਦਮ ਰੋਕੋ ਅਤੇ ਹੁਣ ਤੱਕ ਸਾਰੇ ਕਦਮ ਵਾਪਸ ਲਓ, ਚੱਕੇ ਹੋਏ ਜਿਹੜੇ ਕਦਮ ਹੁਣ ਤੱਕ ਤੁਸੀਂ ਚੱਕੇ ਨੇ ਸਾਰੇ ਵਾਪਸ ਲਓ। ਨੰਬਰ 6, ਸਭਨਾਂ ਸਰਕਾਰੀ ਅਦਾਰਿਆਂ ਵਿੱਚ ਠੇਕਾ ਭਰਤੀ ਦੀ ਨੀਤੀ ਰੱਦ ਕਰੋ, ਠੇਕਾ ਮੁਲਾਜ਼ਮਾਂ ਨੂੰ, ਕਾਮਿਆਂ ਨੂੰ ਰੈਗੂਲਰ ਕਰੋ। ਸੱਤਵੀਂ ਹੈ ਭਾਰਤ ਅਮਰੀਕਾ ਮੁਕਤ ਵਪਾਰ ਸਮਝੌਤੇ ਤੋਂ ਖੇਤੀ ਕਿੱਤੇ ਨੂੰ ਬਾਹਰ ਰੱਖਿਆ ਜਾਵੇ। ਇਹ ਮੰਗਾਂ ਲੇਬਰ ਕੋਡ ਆ ਗਈ, ਲੇਬਰ ਕੋਡ ਕਿਰਤ ਕਾਨੂੰਨ ਦੇ ਵਿੱਚ ਹੀ ਹੈ, ਕਿਰਤ ਕਾਨੂੰਨ ਆ ਗਿਆ।
ਲੇਬਰ ਕੋਡ।
ਇਹ ਮੰਗਾਂ ਦੇ ਉੱਤੇ ਅਸੀਂ ਸਹਿਮਤੀ ਕੀਤੀ ਹੈ। ਇਹਦੇ 'ਚ ਸਾਰਿਆਂ ਤੋਂ ਮੁੱਖ ਮਹੱਤਵਪੂਰਨ ਗੱਲ ਇਹ ਹੈ ਵੀ ਬਹੁਤ ਮੰਗਾਂ, ਜਿਵੇਂ ਸਾਡੇ ਵਾਸਤੇ ਖੇਤੀ ਸੀਡ ਬਿੱਲ ਪਹਿਲਾਂ ਇੰਪੋਰਟੈਂਟ ਹੈ, ਮਜ਼ਦੂਰਾਂ ਵਾਸਤੇ ਕਿਰਤ ਕਾਨੂੰਨ ਪਹਿਲਾਂ ਅਤੇ ਮੁਲਾਜ਼ਮਾਂ ਵਾਸਤੇ ਠੇਕਾ ਮੁਲਾਜ਼ਮਾਂ ਵਾਸਤੇ ਨਿੱਜੀਕਰਨ ਵਾਲੀ ਨੀਤੀ ਪਹਿਲਾਂ। ਯਾਨੀ ਹਰ ਅਦਾਰੇ ਦੀ ਕੋਈ ਨਾ ਕੋਈ ਨੀਤੀ ਦੇ ਉੱਤੇ ਜਿਹਨੂੰ ਐਂ ਲੱਗਦਾ ਵੀ ਸਾਨੂੰ ਤਾਂ ਆਹ ਪਹਿਲਾਂ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਸੰਘਰਸ਼ ਕਰ ਸਕਦੇ ਹੋ, ਕਿਉਂਕਿ ਅਸੀਂ ਵੀ ਸਾਰੀਆਂ 'ਤੇ ਬੋਲਾਂਗੇ। ਅਸੀਂ ਸੀਨੀਅਰਟੀ ਬਣਾਉਣ ਵੇਲੇ ਦੇਖਾਂਗੇ ਵੀ ਸਾਡੀ ਪਹਿਲੀ ਮੰਗ ਵੀ 2025 ਹੋਊਗੀ ਅਤੇ ਉਹ ਤੋਂ ਅਗਲੀ ਮੰਗ ਸਾਡੀ ਉਹ ਰੱਖੀ ਹੋਊਗੀ। ਅਸੀਂ ਸੀਡ ਬਿੱਲ ਰੱਖ ਲਾਂਗੇ, ਮਜ਼ਦੂਰ ਕਿਰਤ ਕਾਨੂੰਨ ਵਾਲੀ ਰੱਖ ਕਰ ਲੈਣਗੇ। ਯਾਨੀ ਇਸ ਤਰ੍ਹਾਂ ਤਰਤੀਬ ਨਾਲ ਅਸਾਂ ਸਾਰੇ ਇਕੱਠੇ ਹੋ ਕੇ ਇੱਕ ਤਜਰਬਾ ਵੀ ਸਾਂਝਾ ਹੋ ਜਾਣਾ ਆਪਣਾ, ਅਤੇ ਉਹ ਤਜਰਬੇ ਦੇ ਵਿੱਚੋਂ ਆਪਾਂ ਇਸ ਪੰਜਾਬ ਨੂੰ ਕੋਈ ਦਿਸ਼ਾ ਦੇਣ ਜੋਗੇ ਹੋਈਏ, ਕਿਉਂਕਿ ਪੰਜਾਬ ਦਿਸ਼ਾਹੀਣ ਹੈ, ਸਰਕਾਰ ਦੀ ਗੱਲ ਸਰਕਾਰ ਚੁੱਪ ਹੈ। ਇਹ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਹਿਲਾਂ ਤਾਂ ਵਾਰ-ਵਾਰ ਵਧਾਈ ਦਿੰਦੇ ਹਾਂ ਤੁਹਾਨੂੰ ਵੀ ਤੁਸੀਂ ਇੰਨੀ ਵੱਡੀ ਗਿਣਤੀ 'ਚ ਆਏ ਹੋ।
ਤੇ ਸਾਨੂੰ ਪਤਾ ਵੀ ਤੁਸੀਂ ਜ਼ੋਰ ਲਾ ਕੇ ਸਮਰਥਨ ਵੀ ਕਰੋਗੇ। ਤੇ ਇਹਨੂੰ ਅਗਲਾ ਪ੍ਰੋਗਰਾਮ ਹੈ ਜਿਹੜਾ ਸਾਡੀ ਸਾਥੀ ਅਗਲਾ ਐਕਸ਼ਨ ਪ੍ਰੋਗਰਾਮ ਹੈ ਬੂਟਾ ਸਿੰਘ ਬੁਰਜੀ ਉਹਨਾਂ ਨੇ ਦੇਣਾ, ਉਹ ਦੇਣਗੇ।
ਬਹੁਤ ਹੀ ਸਤਿਕਾਰਯੋਗ ਮੀਡੀਆ ਵਾਲੇ ਸਾਥੀਓ, ਅਸੀਂ 57 ਤਾਂ ਨਵੀਆਂ ਜਥੇਬੰਦੀਆਂ ਆਈਆਂ, ਤਕਰੀਬਨ 32 ਪਹਿਲਾਂ ਹੀ ਚੱਲ ਰਹੇ ਹਾਂ ਅਸੀਂ। 90 ਦੇ ਕਰੀਬ ਜਥੇਬੰਦੀਆਂ ਨੇ ਸਾਂਝੇ ਰੂਪ 'ਚ ਜਿਹੜਾ ਅਸੀਂ ਫੈਸਲੇ ਲਏ ਆ, ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਹੈਗਾ ਕਿ ਜਿਹੜਾ ਬਿਜਲੀ ਬਿੱਲ 2025 ਹੈ, ਉਹ ਊਠ ਦੇ ਬੁੱਲ ਵਾਂਗੂ ਲਟਕਦਾ ਰੱਖਿਆ ਹੋਇਆ ਕੇਂਦਰ ਸਰਕਾਰ ਦਾ। ਪਰ ਅਸੀਂ ਇਹਦੇ ਤੋਂ ਚੰਗੀ ਤਰ੍ਹਾਂ ਜਾਣੂ ਹੈ ਕਿ ਬਿੱਲ ਇਹ ਐਟ ਏ ਟਾਈਮ ਵੀ ਲੈ ਆਉਂਦੇ ਨੇ ਕਿ ਆਹ ਚੱਕੋ ਜੀ, ਮੈਂ ਬਿੱਲ ਲੈ ਕੇ ਆਇਆ ਫਲਾਨਾ। ਉਹਦੇ ਸੰਬੰਧ 'ਚ ਅਸੀਂ ਤੈਅ ਕੀਤੇ ਆ ਪੰਜਾਬ ਪੱਧਰੇ ਐਕਸ਼ਨ ਕਿ ਜਿਸ ਦਿਨ ਇਹ ਬਿੱਲ ਲੈ ਕੇ ਆਉਣਗੇ, 4 ਕੁ ਦਿਨ ਬਾਕੀ ਰਹਿ ਗਏ ਨੇ, ਜਿਸ ਦਿਨ ਬਿੱਲ ਲੈ ਕੇ ਆਉਣਗੇ ਉਦੋਂ ਅਗਲੇ ਦਿਨ 3 ਘੰਟਿਆਂ ਦੇ ਲਈ ਪੂਰੇ ਪੰਜਾਬ ਦੇ ਵਿੱਚ ਜਿਹੜੇ ਰੇਲਵੇ ਲਾਈਨ ਤੇ ਨਾਲ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕੀਤੇ ਜਾਣਗੇ। ਚਾਰ ਥਾਵੀਂ ਅਸੀਂ ਅਨਾਉਂਸ ਕਰਦੇ ਹਾਂ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਰੇਲਵੇ ਫਾਟਕ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰੇਲਵੇ ਫਾਟਕ ਤੇ ਜ਼ਿਲ੍ਹਾ ਫਿਲੌਰ ਤੇ ਜਲੰਧਰ ਉੱਥੇ, ਤੇ ਪੰਜਵਾਂ ਇੱਕ ਹੋਰ ਸੀ ਆਪਣਾ ਰਾਜਪੁਰਾ।
ਰਾਜਪੁਰਾ।
ਇਹ ਅਸੀਂ ਅਨਾਉਂਸ ਹੀ ਕਰਦੇ ਹਾਂ। ਬਾਕੀ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋਣਗੀਆਂ ਐਸੇ 15 ਦਸੰਬਰ ਨੂੰ 11 ਵਜੇ। ਉਹ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਟੋਲ ਫ੍ਰੀ ਕਰਨੇ ਆ, ਕਿੱਥੇ ਕਿੱਥੇ ਰੇਲਾਂ ਰੋਕਣੀਆਂ, ਉਹ ਜ਼ਿਲ੍ਹਿਆਂ ਦੇ ਵਿੱਚ ਤੈਅ ਹੋਣਗੇ। ਤੇ ਨਾਲ ਜਿਹੜੇ ਸਾਥੀ ਸਾਡੇ ਕਰਮਚਾਰੀ ਹੈ, ਟੀਚਰ ਨੇ, ਬਿਜਲੀ ਮੁਲਾਜ਼ਮ ਹੈ, ਹੋਰ ਹੈ, ਜਿਹੜੇ ਜਾਮ ਦੇ ਵਿੱਚ ਨਹੀਂ ਆ ਸਕਦੇ, ਤਾਂ ਉਹਨਾਂ ਲਈ ਉਹ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਕਾਲੇ ਬਿੱਲੇ ਲਾ ਕੇ, ਕਾਲੀਆਂ ਪੱਗਾਂ ਬੰਨ੍ਹ ਕੇ ਕੋਈ ਗੇਟ ਰੈਲੀ ਕਰ ਸਕਦਾ ਹੈ, ਜੋ ਉਹ ਕੁਛ ਕਰ ਸਕਦਾ ਉਹ ਕਰਨ। ਤੇ ਨਾਲ ਹੀ ਅੱਜ ਤੋਂ ਹੀ ਲੈ ਕੇ ਅਸੀਂ ਜਿਹੜਾ ਬਿਜਲੀ ਬਿੱਲ 2025 ਹੈ, ਉਹਨੂੰ ਹਰ ਚੁੱਲ੍ਹੇ ਤੱਕ ਲਿਜਾਣ ਦਾ ਫੈਸਲਾ ਕੀਤਾ। ਉਹਦੇ ਵਿੱਚ ਬਕਾਇਦਾ ਤੌਰ ਤੇ ਮੁਹਿੰਮ ਅੱਜ ਤੋਂ ਸ਼ੁਰੂ ਕਰਾਂਗੇ। ਦੋ ਵਰਕੀ ਸਾਡੇ ਕੋਲੇ ਆ ਚੁੱਕੀ ਹੈ, ਉਹ ਘਰ ਘਰ ਤੱਕ ਪਹੁੰਚਾਵਾਂਗੇ ਕਿ ਬਿਜਲੀ ਬਿੱਲ 2025 ਕੀ ਹੈ। ਹਰ ਚੁੱਲ੍ਹੇ ਤੱਕ ਪਹੁੰਚਾਵਾਂਗੇ, ਹਰ ਵਰਗ ਤੱਕ ਪਹੁੰਚਾਵਾਂਗੇ। ਉਦੋਂ ਅੱਗੇ 30 ਦਸੰਬਰ ਤੋਂ ਲੈ ਕੇ 4 ਜਨਵਰੀ ਤੱਕ ਟਰੈਕਟਰ ਮਾਰਚ, ਮੋਟਰਸਾਈਕਲ ਮਾਰਚ, ਢੋਲ ਮਾਰਚ, ਪੈਦਲ ਮਾਰਚ, ਮਸਾਲ ਮਾਰਚ, ਜਾਗੋ ਰੈਲੀਆਂ ਜੋ ਵੀ ਕੀਤੀਆਂ ਜਾ ਸਕਦੀਆਂ ਹੋਈਆਂ, ਇਹਦੀ ਤਿਆਰੀ ਦੇ ਵਿੱਚੋਂ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਅਗਰ ਨਹੀਂ ਲੈ ਕੇ ਆਉਂਦੇ 19 ਤਰੀਕ ਤੱਕ, ਤਾਂ ਸਾਨੂੰ ਸੰਭਾਵਨਾ ਹੈ ਕਿ ਜਿਹੜਾ ਫਰਵਰੀ ਦੇ ਵਿੱਚ ਬਜਟ ਸੈਸ਼ਨ ਬੈਠਣਾ ਹੈ, ਫਿਰ ਉਹ ਕਦੇ ਨਹੀਂ ਖੰਝਾਉਣਗੇ ਇਹ। ਉਹਦੀ ਅਸੀਂ ਤਿਆਰੀ ਦੇ ਵਿੱਚ ਜੁਟਾਂਗੇ। ਤੇ ਨਾਲ ਜਿਹੜੀ 16 ਜਨਵਰੀ ਹੋਊਗੀ, ਲੋਹੜੀ ਤੋਂ ਬਾਅਦ 16 ਜਨਵਰੀ ਨੂੰ ਪੰਜਾਬ ਦੇ ਜਿੰਨੇ ਐਸਸੀ ਹੈ, ਸਾਰਿਆਂ ਦੇ ਉੱਪਰ ਦਸ ਹਜ਼ਾਰਾਂ ਦੇ ਇਕੱਠ ਕਰਕੇ ਅਸੀਂ ਸਾਂਝੇ ਰੂਪ ਦੇ ਵਿੱਚ ਉੱਥੇ ਧਰਨੇ ਦੇਵਾਂਗੇ। ਤੇ ਇਹ ਜਿਹੜੇ ਐਕਸ਼ਨ ਆ, ਮਤਲਬ ਤਿੰਨ ਚਾਰ ਅਸੀਂ ਲਿਖੇ ਆ, ਤੁਹਾਡੇ ਨਾਲ ਮੈਂ ਸਾਂਝੇ ਕੀਤੇ ਆ। ਨਾਲ ਜਿਹੜੀ ਪੰਜਾਬ ਸਰਕਾਰ ਚੁੱਪ ਬੈਠੀ ਹੈ ਇਹਦੇ ਤੇ, ਉਹ ਲੱਕੋਬਾਜ਼ੀ ਕਰਨਗੇ।
ਅੱਜ ਜਿਹੜੀ ਸਾਡੀ ਮੀਟਿੰਗ ਹੋਈ ਆ, ਬੜੀ ਵੱਡੀ ਖੁਸ਼ੀ ਹੋਈ ਆ ਵੀ ਸਾਡੇ ਨਾਲ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹ ਹਾਜ਼ਰ ਹੋਈਆਂ ਨੇ। ਤੁਸੀਂ ਵੀ ਕਹਿੰਦੇ ਹੁੰਦੇ ਸੀ, ਪੁੱਛਦੇ ਹੁੰਦੇ ਸੀ ਵੀ ਮਜ਼ਦੂਰ ਜਥੇਬੰਦੀਆਂ ਕਿੱਥੇ ਨੇ। ਅੱਜ ਅਸੀਂ ਦਿਖਾ ਦਿੰਦੇ ਹਾਂ, ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤਾਂ ਹੈਗੀਆਂ ਸੀ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ ਸਾਰੀਆਂ ਜਥੇਬੰਦੀਆਂ ਨੇ ਇੱਕ ਹੋ ਕੇ ਇਹ ਲੜਾਈ ਲੜਨ ਲਈ ਅਸੀਂ ਤਹੱਈਆ ਕੀਤਾ। ਦੂਸਰਾ, ਇਹ ਜਿਹੜੀਆਂ ਨੇ ਅਸੀਂ ਮੋਰਚੇ ਦੀਆਂ ਗੱਲਾਂ ਉਹ ਆ ਗਈਆਂ ਨੇ। ਇੱਕ ਪੰਜਾਬ ਸਰਕਾਰ ਨੂੰ ਵੀ ਸੈਂਟਰ ਸਰਕਾਰ ਨੇ, ਕੇਂਦਰ ਸਰਕਾਰ ਨੇ ਲਿਖ ਕੇ ਇਹ ਜਿਹੜਾ ਬਿਜਲੀ ਸੋਧ ਬਿੱਲ ਆ, ਇਹਦੇ ਲਈ 30 ਨਵੰਬਰ ਤੱਕ ਸਮਾਂ ਸੀ ਵੀ ਸਾਨੂੰ ਲਿਖ ਕੇ ਭੇਜੋ। ਪਰ ਪੰਜਾਬ ਸਰਕਾਰ ਦੀ ਵੀ ਜਿਹੜੀ ਚੁੱਪੀ ਆ ਬਰਕਰਾਰ ਆ, ਉਹ ਵੀ ਇਹ ਸੈਂਟਰ ਦੇ ਨਾਲ, ਕੇਂਦਰ ਦੇ ਨਾਲ ਸਾਨੂੰ ਲੱਗਦਾ ਵੀ ਉਹ ਰਲੀ ਹੋਈ ਆ ਤੇ ਚੁੱਪ ਆ, ਕੁਛ ਨਹੀਂ ਉਹਨਾਂ ਨੇ ਬੋਲਿਆ, ਨਾ ਕੋਈ ਹਾਂ ਦਾ ਨਾਅਰਾ ਮਾਰਿਆ। ਇਹਨਾਂ ਦੇ ਐਮਪੀ ਨੇ, ਇਹਨਾਂ ਦੇ ਰਾਜ ਸਭਾ ਮੈਂਬਰ ਨੇ, ਇਹਨਾਂ ਦੇ ਐਮਐਲਏ ਨੇ, ਕਿਉਂ ਨਹੀਂ ਇਹ ਅਗਵਾਈ ਕਰਦੇ, ਕਿਉਂ ਨਹੀਂ ਅੱਗੇ ਹੋ ਕੇ ਲੜਾਈ ਲੜਦੇ? ਇਹਨਾਂ ਨੂੰ ਫੌਰੀ ਤੌਰ ਤੇ ਦੱਸਣਾ ਚਾਹੀਦਾ ਵੀ ਇਹ ਕਿਉਂ ਚੁੱਪ ਨੇ। ਦੂਸਰਾ ਜਿਹੜਾ ਸੀਡ ਬਿੱਲ ਆ, ਉਹਦਾ ਵੀ ਜਿਹੜਾ 11 ਦਸੰਬਰ ਤੱਕ ਉਹ ਵੀ ਸਮਾਂ ਲੰਘ ਗਿਆ। ਅੱਜ 13 ਤਰੀਕ ਆ, ਉਹਦਾ ਵੀ ਲਿਖ ਕੇ ਦੇਣਾ ਸੀ ਇਹਨਾਂ ਨੇ, ਉਹਦਾ ਵੀ ਕੁਛ ਵੀ ਲਿਖ ਕੇ ਦਿੱਤਾ ਨਹੀਂ, ਚੁੱਪੀ ਸਾਧੀ ਹੋਈ ਆ। ਇਹ ਬੜੀ ਮਾੜੀ ਗੱਲ ਆ। ਅਸੀਂ ਪੰਜਾਬ ਸਰਕਾਰ ਨੂੰ ਵੀ ਬਰਾਬਰ ਦੀ ਦੋਸ਼ੀ ਅੱਜ ਕਹਿੰਦੇ ਆ ਵੀ ਇਹ ਲਿਖ ਕੇ ਦੇਵੇ, ਨਹੀਂ ਉਹਨਾਂ ਦਾ ਖਿਲਾਫ ਖੜ੍ਹੇ, ਉਹਨਾਂ ਦਾ ਵਿਰੋਧ ਕਰੇ। ਇਹਨਾਂ ਦੇ ਐਮਪੀ ਨੇ, ਇਹਨਾਂ ਦੇ ਐਮਐਲਏ ਆ, ਇਹ ਰਲ ਕੇ ਵਿਰੋਧ ਕਰਨ, ਸਾਰੇ ਬਿਆਨ ਦੇਣ, ਤਾਂ ਅਸੀਂ ਮੰਨਾਂਗੇ ਵੀ ਇਹ ਲੋਕਾਂ ਦੇ ਹੱਕ 'ਚ ਖੜ੍ਹੇ ਆ। ਨਹੀਂ ਅਸੀਂ ਕਹਾਂਗੇ ਇਹ ਵੀ ਲੋਕ ਵਿਰੋਧੀ ਆ, ਇਹ ਵੀ ਸਾਡੇ ਮਜ਼ਦੂਰਾਂ ਦੇ, ਕਿਸਾਨਾਂ ਦੇ, ਮੁਲਾਜ਼ਮਾਂ ਦੇ ਇਹ ਜਿਹੜੇ ਵਿਰੋਧੀ ਆ। ਧੰਨਵਾਦ ਜੀ। ਰਵਿੰਦਰ।
ਹਾਂਜੀ ਸਰ।
ਦੋਸਤੋ, ਇਹਦੇ 'ਚ ਇੱਕ ਚੀਜ਼ ਹੋਰ ਹੈ ਕਿ ਪੰਜਾਬ ਸਰਕਾਰ ਦੀ ਜਿਹੜੀ ਚਾਰ ਲੇਬਰ ਕੋਡ ਤੇ ਵੀ ਚੁੱਪੀ ਹੈ ਜਿਹੜੀ, ਸਾਨੂੰ ਇਹਦੇ ਤੇ ਵੀ ਇਤਰਾਜ਼ ਹੈਗਾ ਆ। ਸੈਂਟਰਲ ਗਵਰਨਮੈਂਟ ਦੇ ਖਿਲਾਫ ਉਸ ਨੂੰ ਇਹ ਸਟੈਂਡ ਲੈਣਾ ਚਾਹੀਦਾ। ਲੋਕਾਂ ਦੇ, ਕਿਰਤੀ ਲੋਕਾਂ ਨਾਲ ਜੁੜੇ ਹੋਏ, ਆਮ ਖਪਤਕਾਰ ਨਾਲ ਜੁੜੇ ਹੋਏ ਤਿੰਨੋਂ ਮਸਲੇ ਨੇ। ਬਿਜਲੀ ਬਿੱਲ ਸਾਰੇ ਖਪਤਕਾਰਾਂ ਨੂੰ ਪ੍ਰਭਾਵਿਤ ਕਰੇਗਾ, ਸ਼ਹਿਰੀ ਨੂੰ ਵੀ, ਪੇਂਡੂ ਨੂੰ ਵੀ, ਹਰ ਕਿਸੇ ਨੂੰ। ਔਰ ਇਸੇ ਤਰ੍ਹਾਂ ਬੀਜ ਬਿੱਲ ਹੈ ਜਿਹੜਾ, ਇਹ ਖੇਤੀ ਤੇ ਕਾਰਪੋਰੇਟ ਦੇ ਕਬਜ਼ੇ ਦੀ ਖੇਡ ਔਰ ਪੰਜਾਬ ਖੇਤੀ ਪ੍ਰਧਾਨ ਸੂਬਾ, ਮੁੱਖ ਮੰਤਰੀ ਸਾਹਿਬ ਨੂੰ ਜਾਗਣਾ ਚਾਹੀਦਾ। ਔਰ ਲੇਬਰ ਕੋਡ ਦੇ ਮਾਮਲੇ 'ਚ ਵੀ ਉਹਨਾਂ ਦੀ ਚੁੱਪੀ ਪੰਜਾਬ ਦੇ ਮਜ਼ਦੂਰਾਂ ਦੇ
ਇਹਨੂੰ ਬਿਜਲੀ ਦੀ ਨੀਤੀ ਨਾਲ ਜੋੜਦੇ ਹਾਂ, ਜਿਹੜੀ ਬਿਜਲੀ 2025 ਵਾਲੀ ਹੈ, ਅਸੀਂ ਉਹਦੇ ਨਾਲ ਜੋੜ ਕੇ ਅਸੀਂ ਕਾਲ ਹੀ ਉਹ ਦਿੰਦੇ ਹਾਂ ਜਿਹੜੀ ਕਾਲ ਇੰਪਲੀਮੈਂਟ ਹੋ ਸਕੇ।
ਜਿਹੜੀ ਜਿਨ੍ਹਾਂ ਨੇ
ਅਸੀਂ ਦੇਖੋ, ਇਹ ਉਹਨਾਂ ਦੀ ਕਾਲ ਹੈ, ਦੇਖੋ
ਵਿਰੋਧ ਕਰਦੇ ਹੋ ਜੀ ਗੁਰਾਇਆ ਸਾਹਿਬ?
ਨਹੀਂ, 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 ਇਸ ਨੂੰ ਕਿਸੇ ਵੀ ਤਰ੍ਹਾਂ ਕਾਊਂਟਰ ਪੋਜ਼ ਦੇ ਰੂਪ 'ਚ ਨਹੀਂ ਪੇਸ਼ ਕਰਨਾ ਚਾਹੀਦਾ। ਮੇਰੀ ਰਿਕੁਐਸਟ ਹੈ ਤੁਹਾਨੂੰ, ਤੁਸੀਂ ਉਹਨਾਂ ਦਾ ਸੱਦਾ ਹੈ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰੋਗੇ। ਅਸੀਂ ਆਪਣੀ ਲਾਈਨ ਦੇ ਉੱਪਰ ਚੱਲ ਰਹੇ ਹਾਂ। National Coordination Committee of Engineers and Employees ਉਹ ਸਮਾਰਟ ਚਿਪ ਮੀਟਰਾਂ ਨੂੰ ਵਾਪਸ ਲੈਣ ਦੀ ਮੰਗ ਦੇਸ਼ ਪੱਧਰ ਤੇ ਕਰ ਰਹੀ ਹੈ, ਈਵਨ ਸਾਡੇ ਤੋਂ ਪਹਿਲਾਂ ਕਰ ਰਹੀ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਮੁਲਾਜ਼ਮ ਹੈ ਨੀਤੀ ਘਾੜੇ ਨਹੀਂ, ਨੀਤੀ ਘਾੜੇ ਹੋਰ ਨੇ ਜਿਨ੍ਹਾਂ ਨਾਲ ਸਾਡੀ ਲੜਾਈ ਹੈ, ਇਹਨਾਂ ਨੂੰ ਡਿਊਟੀ ਬਜਾਉਣੀ ਪੈਂਦੀ ਹੈ। ਅਸੀਂ ਇਹਨਾਂ ਨੂੰ ਕਹਿੰਦੇ ਕਿ ਬਹਿ ਜਾਓ ਸਾਥੀ, ਚਾਹ ਪਾਣੀ ਪੀਓ, ਐਸਡੀਓ ਨੂੰ ਬੁਲਾਓ। ਐਸਡੀਓ ਆ ਜਾਂਦਾ ਤਾਂ ਕਹਿੰਦੇ ਨੇ ਐਕਸੀਅਨ ਨੂੰ ਬੁਲਾਓ। ਅਸੀਂ ਚੰਗੀ ਤਰ੍ਹਾਂ ਜਾਣਦੇ ਨੇ। ਇਹ ਇਕੱਲੇ ਮੁਲਾਜ਼ਮਾਂ ਦਾ ਸਵਾਲ ਨਹੀਂ, ਕਿੰਨੀਆਂ ਮਜ਼ਦੂਰ ਜਥੇਬੰਦੀਆਂ ਇਹ ਕਹਿੰਦੀਆਂ ਦਿਹਾੜੀ ਵਧਾਓ, ਠੀਕ ਹੈ, ਫਿਰ ਇੱਥੇ ਵੀ ਰੱਟਾ ਖੜਾ ਹੋਊਗਾ। ਨਹੀਂ, ਅਸੀਂ ਬਿਲਕੁਲ ਹਰ ਪੱਖ ਤੋਂ ਜਾਣੂ ਹਾਂ। ਆਹ ਬਿਜਲੀ ਬਿੱਲ 2025 ਹੈ, ਕਿਉਂ ਖੜੇ ਮਜ਼ਦੂਰ? ਸਾਡੀ ਸਾਂਝ ਇਹਨਾਂ ਨਾਲ ਕੀ ਆਪਣਾ ਅੱਜ ਇੱਥੇ ਇਹਨਾਂ ਨਾਲ ਸਾਂਝ ਸਾਡੀ ਹੈ, ਬਿਜਲੀ ਵਾਲਾ ਮੁੱਦਾ ਹੈ। ਅਸੀਂ ਕਹਾਂਗੇ ਐਮਐਸਪੀ ਦਿਓ, ਵੱਧ ਤੋਂ ਵੱਧ ਰੇਟ ਦਿਓ। ਇਹਨਾਂ ਲਈ ਅਸੀਂ ਮੰਗ ਕਰਾਂਗੇ, ਮਤਲਬ ਜਿਹੜਾ ਘੱਟ ਤੋਂ ਘੱਟ ਰੇਟ ਹੁੰਦਾ, ਉਹ ਕੀ ਕਹਿੰਦੇ ਆ ਉਹਨੂੰ ਆਪਾਂ, ਜਨਤਕ ਵੰਡ ਪ੍ਰਣਾਲੀ। ਇਹ ਨਹੀਂ ਹੈ ਕਿ ਮਤਲਬ ਸਾਡਾ ਮੁਲਾਜ਼ਮਾਂ ਦੇ ਨਾਲ ਕੋਈ ਟਕਰਾਅ ਹੈ।
ਬੁਰਜਗਿੱਲ ਸਾਹਿਬ, ਇੱਕ ਗੱਲ ਹੋਰ ਸਪਸ਼ਟ ਕਰ ਦਿਓ ਇੱਧਰ ਰਵਿੰਦਰ ਭਾਈ ਵੀ ਕਿਆ ਪਹਿਲੀ ਗੱਲ ਵੀ ਕਿ ਇਹ ਸੰਘਰਸ਼ ਸੈਂਟਰ ਦੇ ਖਿਲਾਫ ਰਹੇਗਾ, ਪੰਜਾਬ ਦੇ ਖਿਲਾਫ ਰਹੇਗਾ? ਕਿਉਂਕਿ ਅਕਸਰ ਪੰਜਾਬ ਸਰਕਾਰ ਇਸ ਗੱਲ ਨੂੰ ਕਹਿ ਕੇ ਪੱਲਾ ਝਾੜ ਲੈਂਦੀ ਹੈ ਵੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਉਹ ਤਾਂ ਸਾਨੂੰ ਵੈਸੇ ਹੀ ਘੇਰ ਰਹੀਆਂ ਨੇ। ਇਸ ਚੀਜ਼ ਬਾਰੇ ਸਪਸ਼ਟ ਜ਼ਰੂਰ ਕਰ ਦਿਓ ਵੀ ਕਿ ਸੰਘਰਸ਼ ਪੰਜਾਬ ਨੂੰ ਵੀ ਨਾਲ ਘੇਰਿਆ ਜਾਏਗਾ ਕਿ ਇਕੱਲਾ ਕੇਂਦਰ ਦੇ ਖਿਲਾਫ ਹੀ ਹੋਵੇਗਾ?
ਬੂਟਾ ਸਿੰਘ ਜੀ ਦੇ।
ਪਹਿਲੀ ਗੱਲ ਤਾਂ ਜਿਹੜਾ ਪਾਵਰਕਾਮ ਦਾ ਸਵਾਲ ਹੈ, ਇਹ ਪੰਜਾਬ ਰਾਜ ਬਿਜਲੀ ਬੋਰਡ ਸੀ, ਇਹ ਪੰਜਾਬ ਦਾ ਅਦਾਰਾ ਸੀਗਾ, ਧੱਕੇ ਨਾਲ ਇਹਦਾ ਨਿੱਜੀਕਰਨ ਕੀਤਾ ਜਾ ਰਿਹਾ। ਇਸ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਨਹੀਂ, ਪੰਜਾਬ ਸਰਕਾਰ ਦੇ ਖਿਲਾਫ ਇਸ ਕਰਕੇ ਕਿ ਉਹਨਾਂ ਦੀ ਚੁੱਪ ਧਾਰੀ ਹੋਈ ਹੈ, ਚੁੱਪ ਹਮਾਇਤ ਕਰ ਰਹੇ ਨੇ, ਮੁੱਖ ਤੌਰ ਤੇ ਕੇਂਦਰ ਸਰਕਾਰ ਦੇ ਖਿਲਾਫ।
ਹੋਰ ਦੱਸੋ ਬਈ ਸਵਾਲ? ਬਸ ਮੁੱਕ ਗਏ? ਚਲੋ ਫਿਰ
ਤੁਸੀਂ ਮੁੱਕਰ ਜਾਂਦੇ, ਸਾਡੇ ਮੁੱਕਦੇ।
ਛੁੱਟੀ ਕਰੀ। ਓਕੇ ਜੀ। 6 ਮੈਂਬਰੀ ਕਮੇਟੀ ਦਾ ਜੀ ਪਤਾ ਨਹੀਂ।
ਉਗਰਾਹਾਂ ਸਾਹਿਬ, 6 ਮੈਂਬਰੀ ਕਮੇਟੀ ਸਾਰੀ ਬੈਠੀ ਹੈ ਜੀ, ਏਕਤਾ ਮਤੇ ਨੂੰ ਲੈ ਕੇ ਚਰਚਾ ਕਿੱਥੇ ਕੁ ਚੱਲ ਰਹੀ ਹੈ? ਕਿਉਂਕਿ ਕੱਲ ਕੇਐਮਐਮ ਕਹਿੰਦਾ ਉਗਰਾਹਾਂ ਸਾਹਿਬ,
ਜਾਂ ਇਹ ਅੱਡ ਇਸ਼ੂ ਹੈ, ਆਜੋ ਬਹਿ ਜਾਓ।
ਕੱਲ ਕੇਐਮਐਮ ਨੇ ਇਹ ਗੱਲ ਕਹੀ ਹੈ ਜੀ, ਕਹਿੰਦੇ ਸਾਨੂੰ ਕੋਈ ਵੀ ਛੋਟੇ ਤੋਂ ਛੋਟੇ ਪ੍ਰੋਗਰਾਮ ਤੇ ਵੀ ਸਹਿਮਤੀ ਬਣਦੀ, ਅਸੀਂ ਇਕੱਠੇ ਹਾਂ, ਅਸੀਂ ਪਹਿਲ ਕਰਾਂਗੇ, ਜਿੱਥੇ ਵੀ ਉਹ ਕਹਿਣਗੇ ਅਸੀਂ ਉੱਥੇ ਖੜਾਂਗੇ, ਹਰੇਕ ਤਰ੍ਹਾਂ ਦਾ ਅੰਦੋਲਨ ਕਰਨ ਦੇ ਲਈ ਤਿਆਰ ਹਾਂ, ਤੁਸੀਂ ਐਸਕੇਐਮ ਨਾਲ ਜੁੜੋ, ਅਸੀਂ ਕੰਮ ਕਰਾਂਗੇ।
ਕਹਿੰਦੇ ਸਾਨੂੰ ਸੱਦਾ ਹੀ ਨਹੀਂ ਦਿੰਦੇ, ਜੇ ਇੱਕ ਛੋਟਾ ਜਿਹਾ ਸੱਦਾ ਵੀ ਆ ਜਾਏ ਅਸੀਂ ਤਿਆਰ ਬਰ ਤਿਆਰ।
ਅੱਜ ਵਾਲੀ ਮੀਟਿੰਗ ਦਾ ਵੀ ਕਹਿੰਦੇ ਸੱਦਾ ਦਿੱਤਾ ਹੀ ਨਹੀਂ।
90 ਜਥੇਬੰਦੀਆਂ ਸੀ, ਅੱਜ ਮੈਨੂੰ ਲੱਗਦਾ 120 ਵੀ ਹੋ ਸਕਦੀਆਂ ਸੀ ਜੇ ਸੱਦਾ ਜਾਂਦੇ।
ਦੇਖੋ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਬਹਿ ਕੇ ਕਰਨ ਵਾਲੀਆਂ ਨੇ, ਕਰਾਂਗੇ।